Mircha mithu diyan.
Hello ਦੋਸਤੋ, ਮੈਂ ਤੁਹਾਡਾ ਆਪਣਾ ਮਿੱਠੂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Mircha mithu diyan। ਸੋ ਦੋਸਤੋ, ਅੱਜ ਮੈਂ ਮਿਰਚਾਂ ਲਾਉਣੀਆਂ ਟਰਾਂਸਪੋਰਟ ਡਿਪਾਰਟਮੈਂਟ ਨੂੰ, ਇਲੈਕਟ੍ਰੀਕਲ ਜਿਹੜਾ ਸਾਡਾ ਡਿਪਾਰਟਮੈਂਟ ਹੈਗਾ ਉਹਨੂੰ, ਇਲੈਕਟ੍ਰਿਸਿਟੀ ਡਿਪਾਰਟਮੈਂਟ ਨੂੰ ਤੇ ਨਾਲ ਦੀ ਨਾਲ ਜਿਹੜਾ ਹੈ ਮਿਊਨਿਸਪਲ ਕਾਰਪੋਰੇਸ਼ਨਸ ਨੂੰ। ਵਜ੍ਹਾ ਇਹ ਹੈਗੀ ਆ ਕਿ ਪੰਜਾਬ ਦੇ ਵਿੱਚ ਇਲੈਕਟ੍ਰੀਕਲਸ ਜਿਹੜੇ ਵਹੀਕਲਸ ਨੇ, ਇਹਨਾਂ ਦੀ ਗਿਣਤੀ ਡੇ ਬਾਈ ਡੇ ਜਿਹੜੀ ਹੈ ਨਾ ਉਹ ਵੱਧਦੀ ਜਾ ਰਹੀ ਹੈ। ਸੋ ਇਸ ਕਰਕੇ ਮੈਂ ਇਹਨਾਂ ਨੂੰ ਮਿਰਚਾਂ ਲਾਉਣੀਆਂ ਕਿ ਇਹਨਾਂ ਨੇ ਅਗਾਊਂ ਪ੍ਰਬੰਧ ਕੀਤੇ ਆ ਜਾਂ ਨਹੀਂ ਕੀਤੇ, ਇਹਦੇ ਬਾਰੇ ਤਾਂ ਕੋਈ ਜਾਣਕਾਰੀ ਕਿਸੇ ਨੂੰ ਹੈ ਨਹੀਂ ਤੇ ਇਹ ਸ਼ੱਕ ਦੀ ਸਥਿਤੀ ਹੈਗੀ ਹੈ। ਗੱਲ ਇਸ ਤਰ੍ਹਾਂ ਜੀ ਕਿ ਅਖਬਾਰਾਂ ਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਜਿਹੜੇ ਨਾ ਉਹ ਦਿੱਤੇ ਜਾਂਦੇ ਆ। ਸੋ ਤੁਸੀਂ ਆਪਾਂ ਅਖਬਾਰ ਨਾਲ ਦੇਖ ਲਓਗੇ ਵੀ ਅਖਬਾਰ ਜਿਹੜੀ ਮਰਜ਼ੀ ਤੁਸੀਂ ਚੱਕ ਲਓ, ਉਹਦੇ ਵਿੱਚ ਵੱਡੇ ਤੋਂ ਵੱਡਾ ਇਸ਼ਤਿਹਾਰ ਪਹਿਲੇ ਪੇਜ ਦੇ ਉੱਤੇ ਦਿੱਤਾ ਜਾਂਦਾ, ਪੂਰਾ ਪੇਜ ਭਰਿਆ ਹੁੰਦਾ ਕਿ ਇਲੈਕਟ੍ਰੀਕਲ ਸਕੂਟਰ ਜਿਹੜੇ ਆ ਖਰੀਦੋ, ਉਹਦੀ ਐਡ ਕੀਤੀ ਜਾਂਦੀ ਹੈ। ਨਾਲ ਦੀ ਨਾਲ ਕਾਰਾਂ ਵੀ ਨਵੀਆਂ ਤੋਂ ਨਵੀਆਂ ਆ ਰਹੀਆਂ ਪੰਜਾਬ ਦੇ ਵਿੱਚ। ਸੋ ਭਾਈ, ਜਦੋਂ ਇਹ ਐਡ ਹੋਣ ਲੱਗ ਪਈ ਤੇ ਇੱਕ ਗੱਲ ਤਾਂ ਫਿਰ ਇੱਟ ਵਰਗੀ ਬੜੀ ਪੱਕੀ ਆ ਕਿ ਪੰਜਾਬ ਦੇ ਵਿੱਚ ਇਲੈਕਟ੍ਰੀਕਲ ਵਹੀਕਲ ਦਾ ਬਾਜ਼ਾਰ ਬਹੁਤ ਜ਼ਿਆਦਾ ਵਧੇਗਾ ਔਰ ਇਹਨਾਂ ਦੀ ਗਿਣਤੀ ਇੱਕਦਮ ਵੱਧਦੀ ਚਲੀ ਜਾਏਗੀ। ਜਿੱਦਾਂ ਇਲੈਕਟ੍ਰੀਕਲ ਆਟੋਸ ਦੇ ਵਿੱਚ ਹੋਇਆ ਸੀ, ਤੁਸੀਂ ਦੇਖਿਆ ਹੀ ਹੈ, ਇਲੈਕਟ੍ਰੀਕਲ ਆਟੋ ਦੇ ਵਿੱਚ ਜਿੱਦਾਂ ਹੀ ਸਰਕਾਰ ਨੇ ਨਿਯਮਾਂ ਦੇ ਵਿੱਚ ਢਿੱਲ ਦਿੱਤੀ, ਛੂਟ ਦਿੱਤੀ, ਨਾਲ ਹੀ ਫਟਾਫਟ ਜਿਹੜੇ ਆ ਉਹ ਇਲੈਕਟ੍ਰੀਕਲ ਆਟੋ ਜਿਹੜੇ ਆ ਉਹ ਧੜਾ ਧੜ ਆਉਣੇ ਸ਼ੁਰੂ ਹੋ ਗਏ। ਤੇ ਹੁਣ ਗੱਲ ਇਦਾਂ ਦੀ ਹੋ ਗਈ ਹੈ, ਆਟੋ ਵੱਧ ਆ ਤੇ ਸਵਾਰੀਆਂ ਘੱਟ ਆ। ਸੋ ਭਾਈ, ਇਹ ਜਿਹੜੀ ਇਲੈਕਟ੍ਰੀਕਲ ਵਹੀਕਲਸ ਹੈਗੇ ਆ, ਇਹ ਵੀ ਡੇ ਬਾਈ ਡੇ ਜਿਹੜੇ ਆ ਉਹ ਇਨਕਰੀਜ਼ ਹੋਣਗੇ। ਹੁਣ ਗੱਲ ਇਦਾਂ ਵੀ ਇਹ ਵਹੀਕਲਸ ਤਾਂ ਸਾਡੇ ਕੋਲ ਆਣੇ ਸ਼ੁਰੂ ਹੋ ਗਏ, ਪਰ ਸਾਡੇ ਕੋਲ ਚਾਰਜਿੰਗ ਪੋਰਟਸ ਤਾਂ ਕਿਤੇ ਲੱਗੇ ਹੀ ਹੈ ਨਹੀਂਗੇ। ਜੇ ਲੱਗੇ ਵੀ ਹੈਗੇ ਆ ਤਾਂ ਕਨੈਕਸ਼ਨ ਦੇ ਇੰਤਜ਼ਾਰ 'ਚ ਆ। ਤੇ ਬਿਜਲੀ ਦਾ ਤੁਹਾਨੂੰ ਪਤਾ ਹੀ ਆ ਹਾਲ ਕੀ ਚੱਲਦਾ ਪਿਆ ਆਪਣੇ ਪੰਜਾਬ ਦੇ ਵਿੱਚ। ਸੋ ਭਾਈ, ਜੇ ਜੁਲਾਈ ਦੇ ਮਹੀਨੇ 10 ਕੁ ਜੁਲਾਈ ਤੱਕ ਮੀਂਹ ਨਾ ਪਵੇ 2-4 ਦਿਨ, ਤੇ ਸਾਡੇ ਤਾਂ ਸਾਹ ਸੂਤੇ ਜਾਂਦੇ ਆ, ਬਿਜਲੀ ਦੇ ਕੱਟ ਲੱਗਣ ਲੱਗ ਪੈਂਦੇ ਆ, ਟਰਾਂਸਫਾਰਮਰ ਭਾਂ ਭਾਂ ਬੋਲਣ ਲੱਗ ਪੈਂਦੇ ਆ। ਤੇ ਦੱਸੋ ਤੁਸੀਂ, ਬਿਜਲੀ ਘਰ ਚੀਕਾਂ ਮਾਰਨ ਲੱਗ ਪੈਂਦੇ ਆ। ਬਿਜਲੀ ਜਿਹੜੀ ਆ ਉਹ ਇੰਨੀ ਘਾਟ ਪੈ ਜਾਂਦੀ ਹੈ ਬਿਜਲੀ ਦੀ। ਤੇ ਫਿਰ ਜਿੱਦਾਂ ਹੁਣ ਇਸ ਵਾਰ ਰੱਬ ਮਿਹਰਬਾਨ ਰਿਹਾ ਤੇ ਬਾਰਿਸ਼ ਬੁਰਿਸ਼ ਹੋ ਗਈ ਤੇ ਚਲੋ ਕੰਮ ਸਾਡਾ ਸੂਤ ਆ ਗਿਆ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਫਿਰ ਪੱਖੀਆਂ ਝੱਲਣੀਆਂ ਪੈਂਦੀਆਂ। ਤੇ ਫਿਰ ਅਸੀਂ ਇਹ ਚਾਰਜਿੰਗ ਦੇ ਜਿਹੜਾ ਅਸੀਂ ਨਵੀਆਂ ਇਲੈਕਟ੍ਰੀਕਲਸ ਲੈ ਕੇ ਆ ਰਹੇ ਹਾਂ, ਇੱਥੇ ਤਾਂ ਹੋਰ ਬਿਜਲੀ ਦੀ ਲੋੜ ਪੈਣੀ ਹੈ। ਤੇ ਕੀ ਸਰਕਾਰ ਦੇ ਕੋਲ ਬਿਜਲੀ ਦੇ ਪ੍ਰਬੰਧ ਪੂਰੇ ਹੈਗੇ ਆ ਜਾਂ ਅਸੀਂ ਆਪਣੇ ਆਪ ਹੀ ਕਰੀ ਜਾਂਦੇ ਬਈ ਸਿਸਟਮ, ਕੋਈ ਰੈਗੂਲੇਟਰੀ ਸਿਸਟਮ ਹੀ ਹੈ ਨਹੀਂ ਇਹਦੇ ਉੱਪਰ? ਅਕਸਰ ਜਦੋਂ ਇਲੈਕਟ੍ਰੀਕਲ ਵਹੀਕਲਸ ਆਉਣਗੇ, ਬਿਜਲੀ ਵਾਲੀਆਂ ਗੱਡੀਆਂ, ਕਾਰਾਂ, ਸਕੂਟਰ ਆਉਣਗੇ, ਤੇ ਚਾਰਜ ਤਾਂ ਕਿਤੇ ਨਾ ਕਿਤੇ ਉਹਨੂੰ ਆਪਾਂ ਕਰਨਾ ਹੀ ਹੈ ਨਾ ਭਾਈ।
ਸੋ ਬਿਜਲੀ ਦੀ ਖਪਤ ਵਧੇਗੀ। ਵੈਸੇ ਵੀ ਅਗਰ ਅਸੀਂ ਦੇਖੀਏ, ਜਿਹੜੀਆਂ ਇਲੈਕਟ੍ਰਿਕ ਗੈਜਟਸ ਹਰ ਸਾਲ ਜਿਹੜੇ ਆ ਉਹ ਜ਼ਿਆਦਾ ਤੋਂ ਜ਼ਿਆਦਾ ਹਰ ਖੇਤਰ ਦੇ ਵਿੱਚ ਆ ਰਹੇ ਆ। ਕੋਈ ਫੀਲਡ ਵੀ ਇੱਦਾਂ ਦਾ ਨਹੀਂ ਹੈਗਾ, ਚਾਹੇ ਅਸੀਂ ਦਫ਼ਤਰ ਦੇ ਵਿੱਚ ਕੋਈ ਚੀਜ਼ ਯੂਜ਼ ਕਰਦੇ ਹਾਂ, ਚਾਹੇ ਕੋਈ ਹੋਰ, ਹਰ ਜਗ੍ਹਾ ਜਿਹੜੀ ਹੈਗੀ ਆ ਇਲੈਕਟ੍ਰੋਨਿਕ ਗੈਜਟਸ ਜਿਹੜੇ ਆ ਉਹ ਵੱਧ ਤੋਂ ਵੱਧ ਇਸਤੇਮਾਲ ਹੋ ਰਹੇ ਔਰ ਨਵੇਂ-ਨਵੇਂ ਆ ਰਹੇ ਆ। ਤੇ ਜਦੋਂ ਇਹ ਨਵੀਆਂ-ਨਵੀਆਂ ਚੀਜ਼ਾਂ ਆਣੀਆਂ, ਨਵੇਂ-ਨਵੇਂ ਜਿਹੜੇ ਇੰਸਟਰੂਮੈਂਟਸ ਆਉਣਗੇ, ਇਕਵਿਪਮੈਂਟਸ ਆਉਣਗੇ, ਗੈਜਟਸ ਆਉਣਗੇ, ਤੇ ਫਿਰ ਉਹ ਚੱਲਣੇ ਤਾਂ ਭਾਈ ਬਿਜਲੀ ਦੇ ਨਾਲ ਹੀ ਆ। ਸੋ ਬਿਜਲੀ ਦੀ ਖਪਤ ਤਾਂ ਹਰ ਸਾਲ ਵੈਸੇ ਹੀ ਬਹੁਤ ਜ਼ਿਆਦਾ ਵੱਧਦੀ ਪਈ ਹੈ, ਤੇ ਅੱਗਿਓਂ ਇਹ ਜਿਹੜੀਆਂ ਇਲੈਕਟ੍ਰਿਕ ਸਕੂਟਰ ਤੇ ਗੱਡੀਆਂ ਆਉਣੀਆਂ ਸ਼ੁਰੂ ਹੋ ਗਏ। ਸੋ ਸਾਡੀ ਸਰਕਾਰ ਨੂੰ ਇੱਕ ਵਾਰ ਇਹ ਦੇਖ ਲੈਣਾ ਚਾਹੀਦਾ ਵੀ ਕੀ ਉਹਨਾਂ ਨੇ ਬਿਜਲੀ ਦੇ ਪ੍ਰਬੰਧ ਪੂਰੇ ਕੀਤੇ ਆ। ਮੈਂ ਪੰਜਾਬ ਦੇ ਸੰਦਰਭ 'ਚ ਗੱਲ ਖਾਸ ਤੌਰ ਤੇ ਕਰਦਾ, ਕਿਉਂਕਿ ਪੰਜਾਬ ਦੇ ਵਿੱਚ ਬਿਜਲੀ ਦਾ ਸੰਕਟ ਫਿਰ ਪੈਦਾ ਹੋ ਜਾਂਦਾ ਹੁੰਦਾ। ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ ਕਿ ਜਦੋਂ ਦਫ਼ਤਰਾਂ ਨੂੰ ਜਿਹੜਾ ਹੈ 1:30 ਵਜੇ ਬੰਦ ਕਰਾਇਆ ਜਾਂਦਾ ਹੁੰਦਾ ਸੀ, ਇੱਕ ਸਮਾਂ ਇੱਦਾਂ ਦਾ ਵੀ ਸੀ। ਚਲੋ ਹੁਣ ਫਿਲਹਾਲ ਠੀਕ ਚੱਲ ਰਿਹਾ। ਸੋ ਨਾਲ ਦੀ ਨਾਲ ਗੱਲ ਇਹ ਵੀ ਹੈ ਵੀ ਇਹ ਸਮੇਂ ਦੀ ਲੋੜ ਵੀ ਹੈਗੀ ਹੈ। ਜਿਹੜੇ ਪੈਟਰੋਲ ਗੱਡੀਆਂ ਹੈਗੀਆਂ, ਉਹਨਾਂ ਦਾ ਤਾਂ ਪ੍ਰਦੂਸ਼ਣ ਹੀ ਬਹੁਤ ਜ਼ਿਆਦਾ, ਪ੍ਰਦੂਸ਼ਣ ਦੀ ਸਮੱਸਿਆ, ਫਿਰ ਪੈਟਰੋਲ ਮਹਿੰਗਾ ਬਹੁਤ ਜ਼ਿਆਦਾ ਹੈਗਾ। ਸੋ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਤਾਂ ਇਹੀ ਹੈ, electrical vehicles. No doubt sound pollution ਜਿਹੜਾ ਹੈ ਤੇ ਏਅਰ ਪੋਲਿਊਸ਼ਨ ਹੈ, ਸਾਰਾ ਘਟ ਜਾਏਗਾ। ਪਰ ਗੱਲ ਫਿਰ ਉਹੀ ਹੈ ਕਿ ਸਾਡੇ ਪ੍ਰਬੰਧ ਪੁਖਤਾ ਤੇ ਮਜ਼ਬੂਤ ਹੋਣ, ਜਿਹਦੇ ਬਾਰੇ ਵੈਸੇ ਹੀ ਸ਼ੱਕ ਜਿਹਾ ਹੁੰਦਾ। ਦੂਜਾ ਅੱਗੇ ਹੈਗਾ ਸਾਡੀ ਸੜਕਾਂ ਦੀ ਹਾਲਾਤ। ਭਾਈ, ਵਰਲਡ ਕਲਾਸ ਜਿਹੜੀਆਂ ਸੜਕਾਂ ਹੈਗੀਆਂ, ਉਹ ਪੰਜਾਬ ਦੇ ਵਿੱਚ ਬਣਨਗੀਆਂ, ਇਹ ਤਾਂ ਸਾਡਾ ਸੁਪਨਾ ਹੀ ਰਹਿ ਗਿਆ। ਸੋ ਜੇ ਤੁਸੀਂ ਇੰਨੀਆਂ ਇੰਨੀਆਂ ਵਧੀਆ ਚੀਜ਼ਾਂ ਲੈ ਕੇ ਆ ਰਹੇ ਆ, ਜਿਹੜੀ ਕੰਟਰੀਜ਼ ਦੇ ਵਿੱਚ ਇਲੈਕਟ੍ਰੀਕਲ ਵਹੀਕਲਸ ਜਿਹੜੇ ਆ ਬਹੁਤ ਕਾਮਯਾਬੀ ਦੇ ਨਾਲ ਚੱਲਦੇ ਆ, ਤੇ ਉਹਨਾਂ ਦੀਆਂ ਸੜਕਾਂ ਦੇ ਹਾਲਾਤ ਤੁਸੀਂ ਦੇਖੋ, ਸੜਕਾਂ ਤੋਂ ਤਾਂ ਬਹੁਤ ਉੱਪਰ ਜਾ ਚੁੱਕੇ ਆ। ਈਵਨ ਤੁਸੀਂ ਪੰਜਾਬ ਦੇ ਵਿੱਚ ਹੀ ਸਾਡਾ ਨਾਲ ਚੰਡੀਗੜ੍ਹ ਜਿਹੜਾ ਹੈ ਕੇਂਦਰ ਸ਼ਾਸਿਤ ਪ੍ਰਦੇਸ਼, ਯੂਟੀ, ਉਹਦੀਆਂ ਸੜਕਾਂ ਇੰਨੀਆਂ ਵਧੀਆ, ਉੱਥੇ ਗੱਡੀਆਂ ਜਿਹੜੀਆਂ ਉਹਨਾਂ ਦੀ ਟੁੱਟ ਭੱਜ ਬਹੁਤ ਘੱਟ ਆ, ਉਹਨਾਂ ਦੀ ਰੀਸੇਲ ਵੈਲਿਊ ਬਹੁਤ ਜ਼ਿਆਦਾ ਹੈਗੀ ਹੈ। ਸੋ ਜੇ ਸਾਡੇ ਜਲੰਧਰ 'ਚ ਜਾਂ ਪੰਜਾਬ ਦੀਆਂ ਹੋਰ ਕਾਰਪੋਰੇਸ਼ਨਾਂ ਦੀਆਂ ਸੜਕਾਂ ਬਹੁਤ ਵਧੀਆ ਬਣੀਆਂ ਹੋਣ ਤੇ ਸਾਡੇ ਜਿਹੜੇ ਹੈਗੇ ਆ ਵਹੀਕਲਸ ਜਿਹੜੇ ਆ, ਉਹਨਾਂ ਦੀ ਲਾਈਫ ਜ਼ਿਆਦਾ ਵਧੂਗੀ। ਤੇ ਇਲੈਕਟ੍ਰੀਕਲ ਵਹੀਕਲਸ ਤਾਂ ਵੈਸੇ ਵੀ, ਕਿਉਂਕਿ ਇਹ ਜ਼ਿਆਦਾ ਕਈ ਵਾਰੀ ਲੋਡ ਚੱਕਣ ਦੇ ਕਾਬਿਲ ਨਹੀਂ ਹੁੰਦੇ, ਇਹਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਇੱਥੇ ਦੀਆਂ ਸੜਕਾਂ ਦੇ ਉੱਤੇ ਤਾਂ 100-100 ਸੀਸੀ ਵਾਲੇ ਸਕੂਟਰਾਂ ਚੀਕਾਂ ਮਾਰਨ ਲੱਗ ਪੈਂਦੇ ਨੇ। ਜਿਹੜੇ 100-100 ਸੀਸੀ ਦੇ ਇੰਜਣ ਆ, ਉਹਨਾਂ ਦੀ ਬਾਂ ਬਾਂ ਬੋਲ ਜਾਂਦੀ ਹੈ। ਤੇ ਅਸੀਂ ਇਲੈਕਟ੍ਰੀਕਲ ਵਹੀਕਲਸ ਦੀ ਗੱਲ ਥੋੜ੍ਹੀ ਜਿਹੀ ਸਾਨੂੰ ਇੱਦਾਂ ਲੱਗਦੀ ਹੈ ਇਸ ਵੇਲੇ ਵੀ ਇਹ ਸੜਕਾਂ ਤੇ ਕਿੱਦਾਂ ਕਾਮਯਾਬੀ ਦੇ ਨਾਲ ਉਹ ਦੌੜਨਗੇ। ਤੇ ਜਦੋਂ ਮੀਂਹ ਪੈ ਜੇ, ਫਿਰ ਤਾਂ ਮੈਂ ਕਹਿੰਦਾ ਕਿਆ ਹੀ ਬਾਤ ਆ। ਤੇ ਜੇ ਕਿਤੇ ਉਦੋਂ ਸਾਡੀ ਇਲੈਕਟ੍ਰਿਕ ਕਿਤੇ ਘੱਟ ਚਾਰਜ ਹੋਈ, ਬੰਦ ਹੋ ਗਈ, ਤੇ ਫਿਰ ਇਹ ਤਾਂ ਭਾਈ ਲੋਕੀ ਇਹੀ ਗਾਣਾ ਗਾਉਣਗੇ, ਇਲੈਕਟ੍ਰੀਕਲ ਸਕੂਟਰ ਚਾਰਜ ਨਾ ਪੂਰਾ, ਹਾਏ ਰੱਬਾ ਵੇ ਸਾਨੂੰ ਟੁਰਨਾ ਪਿਆ।
ਟੁੱਟੀਆਂ ਗੜੇ ਦੀਆਂ ਸੜਕਾਂ ਨੇ ਮਾਹੀਆ ਪੈਦਲ ਲੈ ਗਿਆ, ਮਾਹੀਆ ਓਥੋਂ ਲੈ ਗਿਆ। ਸੋ ਫਿਰ ਇੱਦਾਂ ਦੇ ਹੀ ਜੁਮਲੇ ਜਿਹੜੇ ਆ ਉਹ ਲੋਕਾਂ ਨੇ ਬਣਾਉਣੇ ਨੇ। ਸੋ ਗੱਲ ਇੱਦਾਂ ਵੀ ਸੜਕਾਂ ਦੀ ਤਾਂ ਗੱਲ ਅਸੀਂ ਛੱਡ ਹੀ ਦਈਏ, ਇੰਨੇ ਮੈਂ ਕਹਿੰਦਾ ਪੰਜਾਬ ਦੀਆਂ ਜਿਹੜੀਆਂ ਕਾਰਪੋਰੇਸ਼ਨਾਂ ਜਿਹੜੀਆਂ ਇਹ ਅਰਬਾਂ ਰੁਪਈਆ ਕਮਾਉਂਦੀਆਂ, ਕਰੋੜਾਂ ਰੁਪਈਆ, ਅਰਬਾਂ ਰੁਪਈਆ ਕਮਾਉਂਦੀਆਂ, ਤੇ ਹਜ਼ਾਰਾਂ ਦੀਆਂ ਸੜਕਾਂ ਦੇ ਉੱਤੇ ਇਹਨਾਂ ਦੇ ਕਰੋੜਾਂ ਦੇ ਵਿੱਚ ਗੱਡੇ ਨੇ। ਸੋ ਪਹਿਲਾਂ ਗੱਡੇ ਤਾਂ ਅਸੀਂ ਭਰ ਲਈਏ, ਜੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਅਸੀਂ ਬਣਾਇਆ ਤੇ ਗੱਡੇ ਫਿਰ ਵੀ ਸਾਡੀਆਂ ਸੜਕਾਂ ਦੇ ਉੱਤੇ ਕਰੋੜਾਂ ਦੇ ਵਿੱਚ ਉਹ ਹੈਗੇ ਆ, ਤੇ ਫਿਰ ਅਸੀਂ ਉੱਥੇ ਗੱਡੀਆਂ ਕਿੱਦਾਂ ਚਲਾ ਲਾਂਗੇ ਇੱਦਾਂ ਦੀਆਂ ਯਾਰ? ਬੜੀ ਹੈਰਾਨੀ ਜਿਹੀ ਹੁੰਦੀ ਹੈ। ਤੁਸੀਂ ਉਹਨਾਂ ਦੀ ਟੋਏ ਗੱਡਿਆਂ ਦੀ ਤਾਂ ਗੱਲ ਛੱਡ ਦਿਓ, ਹੋਰ ਤਾਂ ਹੋਰ ਆ ਜਿਹੜੇ ਤੁਹਾਡੇ ਸੀਵਰੇਜ ਦੇ ਢੱਕਣ ਆ, ਇਹਦੇ ਨਾਲ ਹੀ ਜਿਹੜੀਆਂ ਸੜਕਾਂ ਇੰਨੀਆਂ ਉੱਚੀਆਂ ਕਰ ਦਿੱਤੀਆਂ ਲੁੱਕ ਪਾ ਪਾ ਕੇ ਵੀ ਉਹ ਢੱਕਣ ਆਪਣੇ ਆਪ ਹੀ ਮੌਤ ਦਾ ਕਾਰਨ ਬਣ ਗਿਆ, ਮੌਤ ਦਾ ਖੂਹ ਬਣ ਚੁੱਕਾ ਜੇ ਅਸੀਂ ਕਹਿ ਦਈਏ। ਉਹ ਜਿੱਦਾਂ ਸਰਕਸ ਵਾਲਿਆਂ ਨੇ ਲਿਖਿਆ ਹੁੰਦਾ ਨਾ, ਮੌਤ ਕਾ ਕੂਆਂ, ਮੈਂ ਤਾਂ ਕਹਿੰਦਾ ਇਹਨਾਂ ਨੂੰ ਉਹ ਸੀਵਰੇਜ ਦੇ ਢੱਕਣਾਂ ਤੇ ਲਿਖ ਦੇਣਾ ਚਾਹੀਦਾ ਮੌਤ ਕਾ ਕੂਆਂ। ਉਹ ਕਿਸੇ ਵਕਤ ਵੀ ਉੱਥੇ ਕੋਈ ਵੀ ਜਾਨਲੇਵਾ ਹਾਦਸਾ ਹੋ ਸਕਦਾ। ਇਹ ਤਾਂ ਪਰਮਾਤਮਾ ਦੀ ਕੋਈ ਕਿਰਪਾ ਸਾਡੇ ਉੱਤੇ ਵੀ ਇੱਦਾਂ ਦਾ ਕੋਈ ਹਾਦਸਾ ਇੱਥੇ ਹੋਇਆ ਨਹੀਂ, ਪਰ ਘੱਟ ਨਹੀਂ ਕੀਤੀ ਹੈਗੀ, ਉੱਥੇ ਪੂਰਾ ਪੂਰਾ ਰਿਸਕ ਰੱਖਿਆ ਅਸੀਂ ਉਹ ਕਰਕੇ। ਸੋ ਇੱਕ ਤਾਂ ਸੜਕਾਂ ਬਹੁਤ ਵਧੀਆ ਸਾਡੀਆਂ ਜਿਹੜੀਆਂ ਉਹ ਹੋਣੀਆਂ ਚਾਹੀਦੀਆਂ। ਸੋ ਜਿਹੜੀ ਯੋਜਨਾਬੰਦੀ ਸਾਡੀ ਹੈਗੀ ਨਾ, ਉਹ ਪ੍ਰੋਪਰ ਤਰੀਕੇ ਦੇ ਨਾਲ ਹੈ ਨਹੀਂ। ਸਰਕਾਰਾਂ ਦਾ ਧਿਆਨ ਜਿਹੜਾ ਨਾ ਇਹਦੇ ਵੱਲ ਘੱਟ ਆ। ਸੋ ਜ਼ਰੂਰਤ ਹੈਗੀ ਆ ਕਿ ਅਸੀਂ ਜਿਹੜੀ ਵੀ ਚੀਜ਼ ਨਵੀਂ ਲੈ ਕੇ ਆਉਂਦੇ ਹਾਂ, ਉਹਦਾ ਅਗਾਊਂ ਪ੍ਰਬੰਧ ਹੋਵੇ ਤੇ ਡਿਪਾਰਟਮੈਂਟਸ ਦੇ ਵਿੱਚ ਆਪਸ ਵਿੱਚ ਕੋਆਰਡੀਨੇਸ਼ਨ ਹੋਵੇ, ਕਿਉਂਕਿ ਹੁਣ ਜਦੋਂ ਇਲੈਕਟ੍ਰੀਕਲ ਸਕੂਟਰ ਆ ਰਿਹਾ ਤੇ ਉਹਦੇ ਨਾਲ ਸੜਕਾਂ ਵੀ ਵਧੀਆ ਹੋਣੀਆਂ ਚਾਹੀਦੀਆਂ, ਹੋਰ ਯੋਜਨਾਬੰਦੀ ਵੀ ਪੂਰੀ ਹੋਣੀ ਚਾਹੀਦੀ ਹੈ। ਸੋ ਸਾਰੇ department, electrical department, PW department, municipal corporation, transport ਵਿਭਾਗ, ਉਹ ਸਾਰੇ ਜੇ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਨ ਤੇ ਫਿਰ ਤਾਂ ਇਹ ਬਹੁਤ ਵਧੀਆ ਜਿਹੜਾ ਸਿਸਟਮ ਬਣੂਗਾ। ਨਹੀਂ ਤਾਂ ਫਿਰ ਜੇ ਕੱਟ ਕੁੱਟ ਲੱਗਣ ਲੱਗ ਪਏ ਭਾਈ, ਜਾਂ ਬਿਜਲੀ ਦੀ ਘਾਟ ਪੈਦਾ ਹੋ ਗਈ, ਤੇ ਫਿਰ ਤਾਂ ਉਹੀ ਸਰਕਾਰ ਨੂੰ ਨਵੇਂ ਨਵੇਂ ਆਰਡਰ ਕੱਢਣੇ ਪੈ ਜਾਣੇ ਆ ਤੇ ਭਾਈ ਇਲੈਕਟ੍ਰੀਕਲ ਵਾਹਨਾਂ ਦੀ ਵਰਤੋਂ ਸਵੇਰੇ 5 ਵਜੇ ਤੋਂ ਲੈ ਕੇ ਸਿਰਫ 9 ਵਜੇ ਤੱਕ ਕੀਤੀ ਜਾਏਗੀ। ਤੇ ਫਿਰ ਭਾਈ ਉਦੋਂ ਦਫ਼ਤਰ ਵੀ ਸਾਨੂੰ ਟਾਂਗੇ ਤੇ ਜਾਣਾ ਪੈਣਾ, ਤੇ ਟਾਂਗੇ ਉਦੋਂ ਮਿਲਣੇ ਹੀ ਨਹੀਂ। ਧੰਨਵਾਦ।
ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ ਦਾ, ਬੜਾ ਸਵਾਦ ਆਇਆ ਮਿੱਠੂ ਦੀਆਂ ਮਿਰਚਾਂ।